ਇਹ ਜੇ ਬਈ ਕਿਸੇ ਵੀ ਨੇ ਲੈਣੇ ਆ ਤਾਂ ਲਿਜਾ ਸਕਦਾ, ਆਪਾਂ ਨੇ ਇਹ ਫ੍ਰੀ ਦੇ ਦੇਣੇ ਆ। ਇੱਕ ਦਿਨ ਨਾਗਾ ਪਿਆ ਇਹਦਾ, ਮਹੀਨੇ ਵਿੱਚ ਇਹਨੇ ਉਨੱਤੀ ਆਂਡੇ ਦੇ ਦਿੱਤੇ। ਜਿਹੜਾ ਇਹਨਾਂ ਮੁਰਗੀਆਂ ਦਾ ਅੰਡਾ ਹੁੰਦਾ ਇਹ ਥੋੜਾ ਜਿਹਾ ਵੱਡਾ ਹੁੰਦਾ ਇਹਨਾਂ ਦੇ ਮੁਕਾਬਲੇ। ਬਾਕੀ ਸਾਰੇ ਦੇਖੋ ਤਿਆਰ ਹੋ ਗਏ, ਇਹਨਾਂ ਵਿੱਚ ਮੇਲ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ, ਠੀਕ ਠਾਕ ਹੋ ਜੀ? ਤੇ ਦੋਸਤੋ ਅੱਜ ਕਈ ਦਿਨ ਬਾਅਦ ਵੀਡੀਓ ਬਣਾਉਣ ਲੱਗਿਆ ਕਿਉਂਕਿ ਟਾਈਮ ਤਾਂ ਲੱਗ ਰਿਹਾ ਤੇ ਦਿਨ ਵੀ ਛੋਟੇ ਆ, ਕੰਮ ਹੁੰਦਾ ਜ਼ਿਆਦਾ farm ਤੇ। ਬੈਂਟਮਾਂ ਦੇ ਬਈ ਆਪਾਂ ਨੇ ਪਾਏ ਸੀਗੇ ਜਾਨਵਰ ਸੇਲ ਤੇ, ਉਹ ਆਪਣੇ ਅੱਠ ਹੀ ਜੋੜੇ ਸਾਰੇ ਸੇਲ ਹੋ ਗਏ। ਉੱਥੇ ਹੁਣ ਆਪਾਂ ਬਟੇਰ ਰੱਖਾਂਗੇ, ਮਹੀਨੇ ਤੱਕ ਲੈ ਕੇ ਆਉਨੇ ਆ। ਤੇ ਪਿੰਜਰਾ ਹੋ ਗਿਆ ਉਹ ਖਾਲੀ। ਤਿੰਨ ਆਪਣੇ ਪਾ ਬੈਂਟਮਾਂ ਦੇ ਮੁਰਗੇ ਰਹਿ ਗਏ ਇਕੱਲੇ, ਦੋ ਇੱਥੇ ਆ, ਇੱਕ ਆਪਣੇ ਬਾਹਰ ਵਾਲੇ farm 'ਚ ਆ। ਤੇ ਦਸ ਕੁ ਮੁਰਗੇ ਆਪਣੇ ਪਾਸ ਹੋਰ ਆਏ ਨਵੇਂ ਪੱਠੇ, ਉਹ ਵੀ ਆਪਾਂ ਨੇ ਸੇਲ ਕਰਦੇ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਬੈਂਟਮਾਂ ਦੇ ਆਹ ਮੁਰਗੇ ਘੁੰਮ ਰਹੇ ਆ ਦੋ, ਇੱਕ ਆਪਣੇ ਬਾਹਰ ਆ farm ਵਿੱਚ। ਇਹ ਜੇ ਬਈ ਕਿਸੇ ਵੀ ਨੇ ਲੈਣੇ ਆ ਤਾਂ ਲਿਜਾ ਸਕਦਾ, ਆਪਾਂ ਨੇ ਇਹ ਫ੍ਰੀ ਦੇ ਦੇਣੇ ਆ ਰੱਖਣੇ ਵਾਸਤੇ, ਖਾਣੇ ਵਾਸਤੇ ਨਹੀਂ ਬਈ ਆਪਾਂ ਨੇ ਦੇਣੇ ਹੈਗੇ। ਜੇ ਕਿਸੇ ਨੇ ਸ਼ੌਂਕੀਆ ਤੌਰ ਤੇ ਰੱਖਣੇ ਆ ਤਾਂ ਲਿਜਾ ਸਕਦੇ ਆ। ਦੋ ਮੁਰਗੇ ਆਪਣੇ ਕੋਲ। ਠੰਡ ਵੱਧ ਗਈ ਆ ਬਾਈ, ਇਸ ਕਰਕੇ ਫਿਰ ਆਪਾਂ ਨੇ ਪਿੰਜਰੇ ਸਾਰੇ ਕਵਰ ਕਰਤੇ ਸੀਗੇ। ਆਹ ਮੁਰਗੇ ਆਏ ਆਪਣੇ ਕੋਲ, ਇਹ ਦਸ ਮੁਰਗੇ ਆ, ਕਾਲੇ ਰੰਗ ਦੇ ਆ ਤੇ ਇੱਧਰ ਚਿੱਟੇ ਚਿਤਰੇ ਜੇ ਆ। ਇਹ ਆਪਾਂ ਨੇ ਸੇਲ ਕਰਨੇ ਆ ਦੋ ਸੌ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ, ਡੇਢ ਕਿਲੋ ਇਹਨਾਂ 'ਚ ਵਜਨ ਆ ਇੱਕ ਮੁਰਗੇ ਵਿੱਚ। ਤੇ ਜਿਹੜੇ ਇੱਧਰ ਸੀਗੇ ਆਪਣੇ ਕੋਲ, ਜਿਹੜੀ ਨਵੀਂ ਬਰੀਡ ਦੇ ਆਪਾਂ ਨੇ ਤਿਆਰ ਕੀਤੇ ਸੀਗੇ ਬੱਚੇ, ਉਹ ਪਿੰਜਰੇ ਵਿੱਚ ਆਪਾਂ ਨੇ ਦੂਜੇ ਵਿੱਚ ਛੱਡਤੇ ਸੀਗੇ। ਨੂਰ ਇਹਨੂੰ ਉਹ ਕਰੀ, ਬੰਦ ਕਰੀ ਪਿੰਜਰੇ ਨੂੰ। ਆ ਆਪਾਂ ਨੇ ਇੱਧਰ ਛੱਡੇ ਹੋਏ ਆ। ਇਹਨਾਂ ਨੂੰ ਤਾਂ ਸਾਰਾ ਦਿਨ ਆਪਾਂ ਪਿੰਜਰੇ ਵਿੱਚ ਰੱਖੀਦਾ ਬੰਦ ਕਰਕੇ, ਕਿਉਂਕਿ ਜਾਨਵਰ ਛੋਟੇ ਆ, ਠੰਡ ਬਹੁਤ ਜ਼ਿਆਦਾ। ਪਿੰਜਰਾ ਪਹਿਲਾਂ ਇੱਧਰ ਸੀਗਾ ਤੂੰ ਥੱਲੇ, ਫਿਰ ਆਪਾਂ ਨੇ ਹੁਣ ਚੱਕ ਕੇ ਇੱਧਰ ਕਰਤਾ। ਇੱਧਰ ਆਇਆ ਵੀ ਸਾਰਾ ਦਿਨ ਧੁੱਪ ਪੈਂਦੀ ਹੈ ਇੱਧਰ, ਫਿਰ ਟੈਂਪਰੇਚਰ ਇਹਨਾਂ ਦਾ ਮੇਨਟੇਨ ਰਹਿੰਦਾ। ਜਿਹੜੇ ਆਪਣੇ ਕੋਲ ਬੜੇ ਸੀਗੇ ਜੋੜੇ ਦੋ, ਜਿਹੜੇ ਨਵੀਂ ਬਰੀਡ ਦੇ, ਉਹ ਆਪਾਂ ਨੇ ਇੱਧਰ ਛੱਡੇ ਹੋਏ ਆ, ਸਰਪੰਚ ਕੋਲ ਛੱਡੇ ਹੋਏ ਆ। ਨੂਰ ਇਹਨਾਂ ਦੇ ਨਾ ਉਹ ਆਂਡੇ ਪਏ ਆ, ਹਾਂ ਇਹ ਬੱਤਖਾਂ ਦੇ ਆਂਡੇ ਆ, ਇਹ ਵੀ ਚੱਕ ਲਈ। ਬਾਕੀ ਉਹ ਪਏ ਆ ਆਂਡੇ, ਤਿੰਨ ਆਂਡੇ ਪਏ ਆ ਇਹਦੇ। ਇਹਨੇ ਬਾਹਰ ਨਿਕਲ ਜਾਣਾ, ਬਾਹਰ ਨਿਕਲ ਜਾਣਾ। ਪਹਿਲਾਂ ਆਪਾਂ ਦਾਣਾ ਪਾਉਣੇ, ਫੇਰ ਆਂਡੇ ਚੱਕ ਲਈ ਇਹਨਾਂ ਦੇ। ਇਹ ਬਈ ਪਿਛਲੀ ਤੇਈ ਤਰੀਕ ਨੂੰ ਆਂਡੇ ਦੇਣ ਲੱਗੀ ਸੀਗੀ ਮੁਰਗੀ ਆ ਇਹ, ਇੱਕ ਦਿਨ ਨਾਗਾ ਪਿਆ ਇਹਦਾ, ਮਹੀਨੇ ਵਿੱਚ ਇਹਨੇ ਉਨੱਤੀ ਆਂਡੇ ਦੇ ਦਿੱਤੇ। ਬਹੁਤ ਵਧੀਆ ਇਹਦਾ ਰਿਜ਼ਲਟ ਰਿਹਾ ਆਪਣੇ ਕੋਲ।
ਬੱਤਖਾਂ ਦਾ ਟਾਈਮ ਹੋਇਆ ਬਾਈ ਦਾਣੇ ਦਾ, ਹੁਣ ਮਗਰ ਮਗਰ ਘੁੰਮ ਰਹੀਆਂ। ਆਹ ਸੀਗਾ ਬਾਈ ਬੈਂਟਮ ਵਾਲਾ ਪਿੰਜਰਾ, ਇਹ ਹੋ ਗਿਆ ਹੁਣ ਖਾਲੀ ਤੇ ਇਹਦੀ ਹੁਣ ਆਪਾਂ ਸਫਾਈ ਕਰਾਂਗੇ। ਸਫਾਈ ਕਰਕੇ ਫਿਰ ਇਹਦੇ ਵਿੱਚ ਬਟੇਰ ਛੱਡਾਂਗੇ। ਆ ਬਾਈ ਜਿਹੜੇ ਆਪਾਂ ਨੇ ਮੁਰਗੇ ਉੱਧਰ ਛੱਡਣੇ ਆ, ਇਹ ਵੀ ਪੂਰੇ ਐਨ ਤਿਆਰ ਹੋ ਗਏ। ਦੇਖੋ ਇਹ ਸਤਾਰਾਂ ਪੀਸ ਆ। ਟਰਕੀ ਇੱਧਰ ਆਏ ਹੋਏ ਆ, ਕਿੰਨੇ ਆ? ਚਾਰ ਤੇ ਤਿੰਨ, ਸੱਤ ਟਰਕੀ ਇੱਧਰ ਆਏ ਹੋਏ ਆ। ਉੱਧਰ ਤੇ ਆ ਜਾਂਦੇ ਨਾ, ਉਹ ਉੱਪਰ ਨੂੰ ਜਗ੍ਹਾ ਹੈਗੀ ਆ, ਬਸ ਇੱਧਰ ਆ ਜਾਂਦੇ ਆ। ਪਾਉਣਾ ਪਾਉਣਾ ਦਾਣਾ ਪਾਉਣਾ। ਚਲੋ ਚਲੋ ਹੁਣ ਤੁਹਾਨੂੰ ਆਪਾਂ ਟਰਕੀ ਵੀ ਬਾਈ ਦਿਖਾ ਦਿੰਨੇ ਆ। ਆਹ ਬਾਈ ਟਰਕੀਆਂ ਦੇਖੋ ਹੋ ਗਏ ਤਿਆਰ। ਅੱਜ ਤਾਂ ਮੈਂ ਵੀਡੀਓ ਵੀ ਤਕਰੀਬਨ ਪੰਦਰਾਂ ਵੀਹ ਦਿਨ ਬਾਅਦ ਬਣਾਉਣ ਲੱਗਿਆ। ਆਹ ਦੇਖੋ ਮੁਰਗੇ ਵੀ ਐਵੇਂ ਇੱਧਰ ਦੋ, ਇੱਕ ਉਹ ਘੁੰਮ ਰਿਹਾ, ਇੱਕ ਆਹ ਘੁੰਮ ਰਿਹਾ। ਆਹ ਦੇਖੋ ਬਾਈ, ਇੱਕ ਆਹ ਬਸ ਛੋਟਾ ਰਿਹਾ ਇੱਕ ਇਹਨਾਂ ਵਿੱਚ ਤੇ ਆਹ, ਬਾਕੀ ਸਾਰੇ ਦੇਖੋ ਤਿਆਰ ਹੋ ਗਏ। ਇਹਨਾਂ ਵਿੱਚ ਮੇਲੇ ਜ਼ਿਆਦਾ। ਦਾਣਾ ਪਾਉਂਦੇ ਆ, ਦਾਣਾ ਪਾ ਕੇ ਫਿਰ ਚੱਲਦੇ ਆ ਦੂਜੇ farm ਪਰ, ਉੱਧਰ ਤੁਹਾਨੂੰ ਦਿਖਾਉਂਦੇ ਜਾਨਵਰ।
Later.
ਲਓ ਵੀ ਦੋਸਤੋ ਆ ਗਿਆ ਬਾਈ ਦੂਜੇ farm ਤੇ, ਤੇ ਦਾਣਾ ਉੱਥੇ ਦਾ ਪਾਤਾ ਆਪਾਂ ਨੇ ਤੇ ਲਾਈਟਾਂ ਲੂਟਾਂ ਬਾਲਤੀਆਂ। ਹੁਣ ਇੱਧਰ ਪਾਉਂਦੇ ਆ ਦਾਣਾ। ਆਂਡੇ ਆਪਾਂ ਤਿੰਨ ਟਾਈਮ ਚੱਕੀ ਦੇ ਆ, ਸੁਬਾਹ ਤੇ ਦੁਪਹਿਰ ਨੂੰ ਦੋ ਕੁ ਵਜੇ, ਤੇ ਹੁਣ ਹੁਣ ਤਾਂ ਥੋੜੇ ਬਹੁਤ ਹੀ ਮਿਲਦੇ ਆ। ਦੁਪਹਿਰ ਦੇ ਟਾਈਮ ਜਦੋਂ ਆਪਾਂ ਅੰਡੇ ਚੱਕਣ ਆਈਦਾ, ਉਦੋਂ ਫਿਰ ਆਪਾਂ ਬਰਸੀਨ ਪਾ ਦਿੰਦੇ ਜਾਨਵਰਾਂ ਨੂੰ। ਲਓ ਵੀ ਦੋਸਤੋ ਜਾਨਵਰਾਂ ਨੂੰ ਪਾਤੀ ਆਪਾਂ ਨੇ ਖੁਰਾਕ ਤੇ ਨੂਰ ਆਂਡੇ ਚੱਕ ਰਿਹਾ। ਇਹ ਸੀਗੀ ਆਪਣੀ ਜਿਹੜੀ ਬਾਹਰ ਦੀ ਬਰੀਡ ਇੰਡਬਰੋ, ਇੰਡਬਰੋ ਬਰੀਡ ਇਹ ਇਹ ਹੁੰਦੀ ਆ ਆਰ ਈ ਆਰ ਵਰਗੀ। ਇਹ ਮੁਰਗੀ ਥੋੜੀ ਜਿਹੀ ਭਾਰੀ ਹੁੰਦੀ ਹੈ ਤਾਂ murga ਵੀ ਭਾਰੀ ਹੁੰਦਾ। ਇੱਧਰ ਹੈਗੀ ਆ ਆਪਣੀ ਬਰੀਡ ਆਰ ਈ ਆਰ, ਇਹਦੇ ਵਿੱਚ ਥੋੜੇ ਜਿਹੇ ਆਪਾਂ ਨੇ ਬਲੈਕ ਅਸਟਰਲੋਪ ਦੇ ਵੀ ਹੈ ਨਾ ਜਾਨਵਰ ਛੱਡੇ ਹੋਏ ਆ। ਜਿਹੜਾ ਇਹਨਾਂ ਮੁਰਗੀਆਂ ਦਾ ਅੰਡਾ ਹੁੰਦਾ ਇਹ ਥੋੜਾ ਜਿਹਾ ਵੱਡਾ ਹੁੰਦਾ ਇਹਨਾਂ ਦੇ ਮੁਕਾਬਲੇ, ਆਰ ਈ ਆਰ ਦੇ ਮੁਕਾਬਲੇ, ਯਾਨੀ ਕਿ ਇਹ ਵਾਲੀ ਬਰੀਡ ਆਂਡਾ ਵੀ ਜ਼ਿਆਦਾ ਦਿੰਦੀ ਆ ਆਰ ਈ ਆਰ ਨਾਲੋਂ। farm ਬਾਈ ਸਾਰੇ ਹੀ ਆਪਾਂ ਨੇ ਕਵਰ ਕਰਿਆ ਹੋਇਆ। ਦਿਨ ਵਿੱਚ ਜਦੋਂ ਜ਼ਿਆਦਾ ਫਿਰ ਧੁੱਪ ਆ ਜਾਂਦੀ ਉਦੋਂ ਫਿਰ ਚੱਕ ਦਈਦਾ, ਪੜਦੇ ਇੱਕ ਸਾਈਡ ਤੇ ਹੀ ਚੱਕੀ ਦੇ। ਜੇ ਧੁੰਦ ਸਾਰਾ ਦਿਨ ਰਹਿੰਦੀ ਆ ਫੇਰ ਨਹੀਂ ਆਪਾਂ ਪੜਦੇ ਚੱਕੀ ਦੇ, ਕਿਉਂਕਿ ਠੰਡ ਜ਼ਿਆਦਾ, ਫਿਰ ਜਦੋਂ ਠੰਡ ਵੱਧ ਜਾਂਦੀ ਤਾਂ ਮੁਰਗੀ ਆਂਡਾ ਘੱਟ ਦਿੰਦੀ ਆ, ਇਸ ਕਰਕੇ ਫਿਰ ਆਪਾਂ ਪੜਦੇ ਘੱਟੇ ਚੱਕੀ ਦੇ ਆ। ਲਓ ਵੀ ਦੋਸਤੋ ਇੱਧਰ ਵੀ ਆਪਾਂ ਨੇ ਜਾਨਵਰਾਂ ਨੂੰ ਦਾਣਾ ਪਾਤਾ। ਲਓ ਵੀ ਦੋਸਤੋ ਕਰਦੇ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।